ਹਾਂਜੀ ਬਾਬਿਓ, ਜਿਹੜੇ ਨੰਬਰ ਬਣੇ ਆ ਉਹ ਦੱਸੀਏ, ਠੀਕ ਆ। ਤੀਜੇ ਨੰਬਰ ਤੇ ਬਾਈ ਰੌਲਾ ਨਹੀਂ ਹੁੰਦਾ ਬਾਈ ਵੀ ਅੱਖ ਦੇਖ ਕੇ ਲਾਉਣਾ ਜਾਂ ਪੀਲੀ ਪੀਲੀ ਦਾ ਲਾਉਣਾ, ਕਾਲੀ ਕਾਲੀ ਦਾ, ਇੱਦਾਂ ਦਾ ਕੋਈ ਸੀਨ ਨਹੀਂ ਹੁੰਦਾ। ਇਹ ਵਹਿਮ ਭਰਮ ਹੀ ਆ, ਜਿੰਨੇ ਪਾਈ ਜਾਓ ਪਾਈ ਜਾਓ। ਤੁਹਾਨੂੰ ਨਸਲ ਦਾ ਪਤਾ ਨਾ ਵੀ ਆਹ ਨਸਲ ਇੱਥੋਂ। ਹੋਰ ਕਮੈਂਟ ਆਏ ਬਾਈ, ਖੁੱਡੇ ਕੱਚੇ ਹੋਣੇ ਚਾਹੀਦੇ ਜਾਂ ਪੱਕੇ? ਬਾਈ ਦੇਖੋ, ਕੱਚਿਆਂ ਦਾ ਤਾਂ ਹੁਣ ਅੱਜ ਕੱਲ੍ਹ ਤਾਂ ਬਹੁਤ ਨੁਕਸਾਨ ਆ ਬਾਈ, ਪਿੱਸੂ ਪਈ ਜਾਂਦੇ ਆ, ਖੂਨ ਪੀਣ ਵਾਲੇ ਅੰਦਰ ਭੱਬੂ ਬਹੁਤ ਪਲਦੇ ਆ, ਖੁੱਡੇ ਪਲਸਤਰ ਹੀ।
ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਬਾਬੇ, ਅੱਜ ਦੀ ਵੀਡੀਓ ਕਰਦੇ ਆ ਸ਼ੁਰੂ। ਤੇ ਜਿਹੜੇ ਜਿਹੜੇ ਬਾਈਆਂ ਨੇ ਵਿਨ ਕੀਤਾ, ਮਤਲਬ ਕਮੈਂਟਾਂ ਨੂੰ ਲਾਈਕ ਜ਼ਿਆਦਾ ਸੀ, ਤੇ ਉਹ ਬਾਈ ਕਿਹੜੇ ਕਿਹੜੇ ਜਿਹੜੇ ਵਿਨਰ ਰਹੇ ਹਨਾ। ਤੇ ਪਹਿਲਾਂ ਹੀ ਦੱਸ ਦਈਏ ਕਿ ਐਂਡ ਤੇ ਦੱਸੀਏ ਨਾ? ਮੈਂ ਕਹਿੰਦਾ ਥੋੜਾ ਐਂਡ ਤੇ ਦੱਸਦੇ ਆ ਨਾ, ਤੇ ਗੱਬੇ ਜੀ ਜਾ ਕੇ ਦੱਸ ਦਿਆਂਗੇ। ਤੇ ਜਿਹੜਾ ਹੈਗਾ ਛੇਵਾਂ ਅੰਕ ਦੱਸ ਦਿੰਦੇ, ਇੱਕ ਛੇਵੇਂ ਨੂੰ ਵੀ ਆਪਾਂ ਦਵਾਂਗੇ ਹਨਾ। ਉਹ ਬਾਈ ਛੇਵਾਂ ਰੈਂਕ ਹੈਗਾ ਬਾਈ ਦਾ ਬਿੰਦਾ ਫਾਰਮਸ ਆ, ਤੇ ਫਾਰਮਰ 32, ਬਿੰਦਾ ਫਾਰਮਰ 32 ਛੇਵਾਂ। ਆਪਾਂ ਇੱਕ ਅੰਕ ਹੋਰ ਕੱਢ ਦਿੱਤਾ ਹਨਾ, ਇੱਕ ਇੱਕ ਵਧਾਤਾ ਆਪਾਂ ਜੋੜਾ, ਕੋਈ ਚੱਕਰ ਨਹੀਂ, ਠੀਕ ਆ। ਉਹ ਬਾਈ ਦੇ 43 ਲਾਈਕ ਹੋਏ ਸੀ ਟੋਟਲ ਮਿਲਾ ਕੇ, ਕਿਉਂਕਿ ਇੱਕ ਵੀਡੀਓ ਦੇ ਇੱਕੋ ਕਮੈਂਟ ਦੇ ਵੀਰੇ ਗਿਣਨੇ ਆ, ਇਹ ਨਹੀਂ ਕਿ ਇੱਕ ਵੀਡੀਓ ਦੇ ਤਿੰਨ ਤਿੰਨ ਚਾਰ ਚਾਰ ਕਮੈਂਟ ਆ ਤੇ ਉਹ ਸਾਰਿਆਂ ਦੇ ਗਿਣਨੇ ਨਹੀਂ। ਜਿਹੜੇ ਕਮੈਂਟ ਨੂੰ ਜ਼ਿਆਦਾ ਸੀਗੇ ਇੱਕ ਵੀਡੀਓ ਦੇ ਉੱਤੇ ਹਨਾ, ਉਹ ਆਪਾਂ ਕਰ ਲਏ ਹਨਾ। ਛੇਵਾਂ ਬਾਈ ਤੇ ਇਹੀ ਆ, ਠੀਕ ਆ। ਤੇ ਪੰਜਵਾਂ ਬਾਈ ਹਰਮਨਦੀਪ ਸਿੰਘ ਆ, ਬਾਈ ਨੇ ਇੱਕੋ ਹੀ ਕਮੈਂਟ ਕੀਤਾ ਸੀ, ਠੀਕ ਆ। 58 ਉਹਨੂੰ ਲਾਈਕ ਆ ਤੇ 30 ਉਹਨੂੰ ਰਿਪਲਾਈ ਆ। ਕੱਲੇ ਹਰੇਕ ਆਈਡੀ ਅਲੱਗ-ਅਲੱਗ ਆਈਡੀ ਤੋਂ ਆ, ਇਹ ਨਹੀਂ ਕਿ ਇੱਕੋ ਆਈਡੀ ਤੋਂ ਰਿਪਲਾਈ ਆ। 30 ਕਮੈਂਟ ਉਹਨੂੰ ਰਿਪਲਾਈ ਆ ਬਾਈ ਨੂੰ, ਠੀਕ ਆ। ਤੇ ਉਹ ਬਾਈ ਦਾ ਬਣਿਆ ਪੰਜਵਾਂ ਨੰਬਰ, ਠੀਕ ਆ। ਤੇ ਪਹਿਲਾ, ਦੂਜਾ, ਤੀਜਾ ਬਾਅਦ ਚੋਂ ਦੱਸਾਂਗੇ ਆਪਾਂ, ਚੌਥਾ ਵੀ ਦੱਸ ਦਿੰਨੇ ਆ। ਇਹ ਚੌਥਾ ਰੈਂਕ ਹੈਗਾ ਬਾਈ, ਇਹ ਬਾਈ ਮੈਂ ਆਈਡੀ ਲਾ ਦੋ ਯਾਰ, ਬੜਾ ਔਖਾ ਜਿਹਾ ਨਾਂ ਆ, ਠੀਕ ਆ। ਜੱਟ ਜਸਪ੍ਰੀਤ ਵਲੌਗ, ਹਾਂ, ਜੱਟ ਜਸਪ੍ਰੀਤ ਵਲੌਗ। ਉਹ ਮੈਂ ਲਿਖ ਗਲਤ ਜਿਹਾ ਲਿਆ ਸੀਗਾ, ਉਹ ਹੁਣ ਦਿਮਾਗ ਜਿਹਾ ਲਾ ਕੇ ਪੜਿਆ ਵੀ ਆਹ ਕਮੈਂਟ ਆਏ ਸੀ ਹਨਾ। ਜੱਟ ਜਸਪ੍ਰੀਤ ਵਲੌਗ ਆ, ਤੇ ਉਹ ਬਾਈ ਦਾ ਬਣਿਆ ਚੌਥਾ ਰੈਂਕ। 63 ਲਾਈਕ ਹੋਏ ਬਾਈ ਦੇ ਕਮੈਂਟਾਂ ਨੂੰ, ਤੇ ਇੱਕ ਇੱਕ ਕਮੈਂਟ ਹੀ ਮੰਨਣਾ ਬਾਈ, ਠੀਕ ਆ। ਹੁਣ ਤਿੰਨ ਕਮੈਂਟ ਬਾਈ, ਠੀਕ ਆ, ਉਹ ਰਹਿ ਗਏ, ਠੀਕ ਆ। ਤੇ ਪਹਿਲਾ, ਦੂਜਾ, ਤੀਜਾ, ਤੇ ਉਹ ਬਣੇ ਤਿੰਨਾਂ ਨੇ ਬਾਈ ਬਾਹਲੀ ਲੀਡ ਕੀਤੀ। ਇੱਕ ਬਾਈ ਦਾ ਜਿਹੜਾ ਪਹਿਲੇ ਨੰਬਰ ਤੇ ਆ, ਉਹਦੇ ਹੈਗੇ ਆ ਕਮੈਂਟਾਂ ਨੂੰ 237 ਲਾਈਕ, ਠੀਕ ਆ। ਤੇ ਜਿਹੜਾ ਬਾਈ ਦੂਜੇ ਨੰਬਰ ਤੇ ਆਇਆ ਆ, ਉਹਦੇ ਹੈਗੇ 171 ਲਾਈਕ, ਤੇ ਜਿਹੜਾ ਬਾਈ ਤੀਜੇ ਨੰਬਰ ਤੇ ਆਇਆ, ਉਹਦੇ ਹੈਗੇ 66 ਲਾਈਕ, ਠੀਕ ਆ।
ਆ ਦੋ ਬਾਈ ਨੇ, ਇੱਕ ਨੇ ਤਾਂ ਬਾਹਲਾ ਸਿਰਾ ਕਰਾਤਾ 237 ਤੇ ਇੱਕ ਨੂੰ 171 ਆ ਤੇ ਬਾਕੀ 66 ਹਨਾ। ਬਾਕੀ ਇੰਨੇ ਕੀ ਆ ਆਹੀ ਲਾਈਨ ਦੇ ਵਿੱਚ ਹੀ ਹਨਾ, 70 ਕਾਲੀ ਲਾਈਨ 'ਚ ਹੀ ਉੱਤੇ ਨਹੀਂ ਗਏ। ਬਾਕੀ ਆ ਦੋ ਕਮੈਂਟਾਂ ਨੇ ਬਾਹਲਾ ਸਿਰਾ ਕਰਾਇਆ। ਤੇ ਆਜੋ ਬਾਬਿਓ ਵੀਡੀਓ ਕਰੀਏ ਸ਼ੁਰੂ। ਤੇ ਇਹ ਮੈਂ ਤੁਹਾਨੂੰ ਇੰਨਾ ਦੱਸਤਾ ਵੀ ਕਿਹਦੇ ਕਿਹਦੇ ਪਹਿਲਾ ਦੂਜਾ ਤੀਜਾ, ਉਹ ਆਪਾਂ ਐਂਡ ਤੇ ਦੱਸਾਂਗੇ ਵੀ ਕਿਹੜਾ ਕਿਹੜਾ ਬਾਈ ਦਾ ਪਹਿਲਾ ਬਣਿਆ, ਕਿਹਦਾ ਦੂਜਾ ਤੇ ਕਿਹਦਾ ਤੀਜਾ। ਤੇ ਆਜੋ ਬਾਬਿਓ ਕਮੈਂਟ ਕਰਦੇ ਆ, ਦੂਜੇ ਕਮੈਂਟਾਂ ਦੇ ਜਵਾਬ ਦਿੰਨੇ ਆ। ਬਾਕੀ ਵੀ ਜਿਹੜੇ ਪ੍ਰੋਬਲਮਾਂ ਤੋਂ ਪੁੱਛਿਆ ਸੀ ਬਾਈਆਂ ਨੇ ਕੀ ਆ ਨਾ, ਇੱਕ ਬਾਈ ਜਿਹੜਾ ਲਕਵੇ ਤੋਂ ਸੀਗੀ, ਬਾਈ ਕਹਿੰਦਾ ਵੀ ਉਹ ਬਾਈ ਦੇਣੀ ਕਿੱਦਾਂ ਆ। ਬਾਈ ਉਹ ਇੱਕ ਬੂੰਦ ਇੱਧਰਲੀ ਸਾਈਡ ਤੇ ਇੱਕ ਇੱਧਰਲੀ ਸਾਈਡ ਨੱਕ ਦੇ ਵਿੱਚ ਪਾਉਣੀ ਆ ਤੇ ਥੋੜੀ ਥੋੜੀ ਧੁੱਪ ਲਵਾਓ ਉਹਨਾਂ ਨੂੰ, ਘੰਟਾ ਘੰਟਾ ਅੱਧਾ ਅੱਧਾ ਘੰਟਾ, ਠੀਕ ਆ। ਨਾਲ ਕੋਈ ਵੀ ਮਲਟੀ ਵਿਟਾਮਿਨ ਚਲਾ ਲਓ ਬਾਈ, ਠੀਕ ਆ। ਮਲਟੀ ਵਿਟਾਮਿਨ ਕੋਈ ਵੀ ਚਲਾ ਲਓ, ਜਿੱਦਾਂ ਇੱਕ ਬਿਮਰਲ ਆਉਂਦੀ ਆ ਉਹ ਹਲਕੀ ਚਲਾ ਸਕਦੇ, 2 ਤੋਂ 3-3 ਬੂੰਦਾਂ ਸਵੇਰੇ ਸ਼ਾਮ ਦੇਈ ਜਾਓ, 10-12 ਦਿਨ ਲਗਾਤਾਰ ਕਰੋ, ਉਹਨਾਂ ਸੈੱਟ ਹੋ ਜਾਣੇ ਆ। ਤੇ ਆਇਓ ਬਾਬੇ ਵੀਡੀਓ ਸ਼ੁਰੂ ਕਰੀਏ। ਤੇ ਗੰਦ ਗੁੰਦ ਬਹੁਤ ਪਿਆ ਹੋਇਆ, ਉਹਨੂੰ ਵੀ ਸਫਾਈ ਸਫੂਈ ਕਰ ਲਈਏ। ਖੁੱਡੇ ਮੈਂ ਉੱਦਾਂ ਕਰ ਲਏ ਸਾਫ਼ ਉੱਪਰ ਵਾਲੇ ਤੇ ਆ ਥੱਲੇ ਵਾਲੇ ਤਕਰੀਬਨ ਸਾਫ਼ ਆ, ਪਰ ਇਹ ਵੀ ਚਲੋ ਬਿੱਠਾਂ ਬੁੱਠਾਂ ਮਾੜੀਆਂ ਮੋਟੀਆਂ ਪੱਟ ਦਿੰਦੇ ਆ ਤੇ ਮਿੱਟੀ ਲਿਆਉਂਦੇ ਆ, ਉਹਨੂੰ ਸੁਕਾਉਂਦੇ ਆ, ਸੁਕਾ ਕੇ ਫਿਰ ਮਿੱਟੀ ਖੁੱਡੇ ਦੇ ਵਿੱਚ ਖਿਲਾਰ ਦਈਏ। ਤੇ ਆਜੋ ਬਾਬਿਓ ਕਰੀਏ ਵੀਡੀਓ ਸ਼ੁਰੂ। ਤੇ ਅੱਜ ਬਾਈ ਜੋੜੇ ਬਣਾ ਦਿਆਂਗੇ, ਠੀਕ ਆ। ਜਿੱਦਣ ਵੀ ਜਿਹੜੇ ਬਾਈ ਨੇ ਆਉਣਾ ਹੋਇਆ, ਕੱਲ ਦੀ ਵੀਡੀਓ ਦੇ ਵਿੱਚ ਆਪਾਂ ਜੋੜੇ ਦੱਸਾਂਗੇ ਵੀ ਇੰਨਾ ਆਪਾਂ ਦੱਸ ਦਾਂਗੇ ਵੀ ਆਹ ਬਾਈ ਨੂੰ ਪਹਿਲਾ ਦੂਜਾ ਤੀਜਾ ਹਨਾ, ਸਾਰਾ ਹੀ ਮਤਲਬ ਤਿੰਨ ਰੈਂਕ ਤਾਂ ਆਪਾਂ ਦੱਸਦੇ ਆ, ਤਿੰਨ ਰਹਿੰਦੇ ਆ, ਪਹਿਲਾ ਦੂਜਾ ਤੀਜਾ ਉਹ ਵੀ ਦੱਸ ਦਾਂਗੇ। ਤੇ ਫਿਰ ਜੋੜੇ ਉਹ ਬਣਾ ਕੇ ਤੇ ਉਸ ਹਿਸਾਬ ਨਾਲ ਲਾ ਦਿਆਂਗੇ, ਠੀਕ ਹੈ, ਜਿੱਦਾਂ ਵੀ ਹੋਇਆ। ਤੇ ਆਇਓ ਬਾਬਿਓ ਖੁੱਡੇ ਖੱਡੇ ਮਾੜੇ ਮੋਟੇ ਸਾਫ਼ ਕਰਕੇ ਤੇ ਦਾਣਾ ਦੂਣਾ ਧੋ ਲਈਏ, ਸੁੱਕ ਜੂਗਾ। ਅੱਜ ਦਿਨ ਮਾੜਾ ਜਿਹਾ ਹਲਕਾ ਜਿਹਾ ਸਾਫ਼ ਆ, ਤਾਂ ਇੰਨਾ ਤਾਂ ਨਹੀਂ ਸਾਫ਼, ਉੱਦਾਂ ਬੱਦਲ ਪਾਟਣਾ ਸ਼ੁਰੂ ਹੋ ਗਿਆ ਆ ਤੇ ਨਿਕਲਣ ਵੀ ਲੱਗ ਪਿਆ ਬੱਦਲ ਹਨਾ, ਪਰ ਚੜਿਆ ਬਹੁਤ ਆ ਇੱਕ ਸਾਈਡ ਤੋਂ। ਤੇ ਆ ਧੁੱਪ ਮਾੜੀ ਮੋਟੀ ਲਸ਼ਕੋਰ ਜੀ ਮਾਰਦੀ ਆ। ਉਹ ਰਾਤ ਦੀ ਕਣਕ ਬਚੀ ਸੀ ਜਿਹੜੀ, ਉਹ ਇੱਥੇ ਹੀ ਰਹਿ ਗਈ, ਮਾੜੀ ਮੋਟੀ ਗਿੱਲੀ ਹੋਈ ਪਰ ਸੁੱਕ ਗਈ ਹਨਾ, ਹੁਣ ਬਿਲਕੁਲ ਹੀ ਸੁੱਕ ਗਈ ਆ। ਥੋੜਾ ਹੀ ਮੀਂਹ ਪਿਆ ਸੀ ਰਾਤੀ, ਉਹਦੇ ਨਾਲ ਮਾੜੀ ਇੱਥੇ ਇਦਾਂ ਨਾ ਪਾਣੀ ਖੜਦਾ ਨਹੀਂ ਹੈਗਾ, ਕਣਕ ਨੂੰ ਕੁਝ ਨਹੀਂ ਹੋਇਆ, ਪਾਣੀ ਚੋਂਦਾ ਰਹਿੰਦਾ ਥੱਲੇ, ਤੇ ਇਸ ਕਰਕੇ ਬਚਾਈ ਆ। ਤੇ ਇਹ ਸੁੱਕ ਜੂਗੀ ਤਾਂ ਇਹ ਵੀ ਕਬੂਤਰਾਂ ਨੂੰ ਪਾ ਪੂ ਦਿਆਂਗੇ। ਤੇ ਬਾਕੀ ਵੀ ਉਹ ਖੁੱਡੇ 'ਚ ਜੇ ਪਾਣੀ ਪੂਣੀ ਮਾੜਾ ਮੋਟਾ ਗਿਆ ਹੋਇਆ ਉਹ ਵੀ ਸਫਾਈ ਕਰ ਲਈਏ। ਰਾਤੀ ਉੱਦਾਂ ਮੈਂ ਕੀਤੀ ਸੀ ਉਹਦੀ ਹਨਾ, ਤੇ ਹੁਣ ਫੇਰ ਕਰ ਦਾਂਗੇ। ਆਹ ਟਾਂਕੀਆਂ ਦੇ ਕੱਪੜੇ ਲਾਉਣੇ ਆ, ਨਵੇਂ ਕੱਪੜੇ ਆਏ ਆ ਉਹ ਸਵਾਉਣੇ ਆ, ਸਵਾ ਕੇ ਤੇ ਟਾਂਕੀਆਂ ਲਾ ਕੇ ਬੱਚੇ ਲਾਉਣੇ ਆ। ਤੇ ਆਹੀ ਗੱਲਾਂ ਬਾਤਾਂ ਬਾਬਿਓ, ਬਾਕੀ ਕਰਦੇ ਆ ਹਨਾ ਹੌਲੀ ਹੌਲੀ। ਤੁਹਾਡਾ ਕਮੈਂਟ ਪੜ੍ਹਦਾ, ਕਮੈਂਟਾਂ ਦੇ ਜਵਾਬ ਦੇ।
ਲਓ ਬਾਬੇ ਜੀ ਧੁੱਪ ਧੁੱਪ ਚੜੂਗੀ ਆ ਵੀ ਕਬੂਤਰੀਆਂ ਨੂੰ ਅੱਜ ਧੁੱਪ ਲਵਾਵਾਂਗੇ, ਠੀਕ ਹੈ, ਬਾਹਰ ਕੱਢ ਕੇ। ਇਹਨਾਂ ਥੱਲੇ ਮਿੱਟੀ ਮੁੱਟੀ ਸੁੱਕੀ ਹੋਈ ਆ ਤੇ ਜਿਹੜੀ ਆਪਾਂ ਉਧਰ ਪਾਈ ਸੀ ਤੇ ਪਾਣੀ ਦੁਬਾਰਾ ਨਹੀਂ ਆਇਆ ਖੁੱਡੇ 'ਚ, ਆਪਾਂ ਜਿਹੜਾ ਇਲਾਜ ਕਰ ਲਿਆ ਸੀ ਹਨਾ ਪਾਣੀ ਦਾ, ਤੇ ਬਚਤ ਹੋ ਗਈ ਆ। ਤੇ ਆ ਵੀ ਸਾਰੇ ਕਬੂਤਰੀਆਂ ਜਿੰਨੀਆਂ ਵੀ ਜੋੜੇ ਜੂੜੇ ਆਪਣੇ ਜਿਹੜੇ ਆ, ਇਹਨਾਂ ਨੂੰ ਹੌਲੀ ਹੌਲੀ ਕਰਕੇ ਧੁੱਪ ਲਵਾਉਂਦੇ। ਜੇ ਧੁੱਪ ਚੜ੍ਹਦੀ ਆ ਤਾਂ ਆਸ ਤਾਂ ਹੈਗੀ ਆ ਕਿ ਅੱਜ 2:30 ਵਜੇ ਤੱਕ ਧੁੱਪ ਚੜ੍ਹ ਜੂਗੀ, ਠੀਕ ਆ। ਮੌਸਮ ਹੋ ਗਿਆ ਸਾਫ਼ ਤੇ ਉਮੀਦ ਪੂਰੀ ਆ ਕਿ ਪੱਧਰੇ ਹੋ ਜਾਣਗੇ, ਮੌਸਮ ਖੁੱਲ ਜਾਣਗੇ। ਤੇ ਜਿੰਨੇ ਵੀ ਬੱਚੇ ਬੁੱਚੇ ਆ ਵੀ ਆ, ਇਹਨਾਂ ਨੂੰ ਵੀ ਧੁੱਪ ਧੁੱਪ ਲਵਾਉਂਦੇ ਆ, ਕਿਉਂਕਿ ਪ੍ਰੋਬਲਮ ਤੋਂ ਹਨਾ ਬਚਾ ਕੇ ਰੱਖੀਏ ਇਹਨਾਂ ਨੂੰ। ਤੇ ਆਹ ਕਬੂਤਰੀਆਂ ਨੂੰ ਵੀ ਧੁੱਪ ਲਵਾਉਣੀ, ਇਹਨਾਂ ਨੂੰ ਵੀ ਧੁੱਪੇ ਪਾਉਂਦੇ ਆ ਸਾਰੀਆਂ ਦੀ ਜਿੰਨੀਆਂ ਵੀ ਕਬੂਤਰੀਆਂ, ਠੀਕ ਆ। ਲੋ ਬਾਬਿਓ ਜਿਹੜੇ ਕਬੂਤਰੀਆਂ ਆਪਣੀਆਂ ਵਿੰਗੀਆਂ ਬੁੰਗੀਆਂ ਹੋਈਆਂ ਸੀ, ਠੀਕ ਆ। ਤੇ ਆਹ ਆਪਾਂ ਟੀਕਾ, ਠੀਕ ਆ, ਤੇ ਸਰਿੰਜਾਂ ਸਰੁੰਜਾਂ ਲਿਆਂਦੀਆਂ ਤੇ ਆਹ ਜਿਹੜੀ ਆਪਾਂ ਲਕਵੇ ਤੋਂ ਵਰਤਦੇ ਆ, ਠੀਕ ਆ। ਧੁੱਪ ਲੱਗੀ ਬਹੁਤ ਸੋਹਣੀ, ਮੈਂ ਕਿਹਾ ਇਹਨਾਂ ਨੂੰ ਲਾ ਕੇ ਤੇ ਇੱਥੇ ਜਾਲ 'ਚ ਧੁੱਪ ਪਾਉਂਦੇ ਆ। ਉਹ ਵੀ ਬੱਚਾ ਜਿਹਾ ਢਿੱਲਾ ਹੋਇਆ ਸੀ, ਉਹਨੂੰ ਵੀ ਬਾਹਰ ਪਾਇਆ ਤੇ ਇੱਕ ਬੱਚਾ ਉੱਧਰ ਹੈ ਢਿੱਲਾ ਹੋਇਆ, ਠੀਕ ਆ। ਤੇ ਉਹ ਤਾਂ ਕਾਫੀ ਟਾਈਮ ਦਾ ਹੀ ਆ, ਹੋ ਜੂ ਸੈੱਟ, ਉਹ ਮਤਲਬ ਸੈੱਟ ਹੋ ਹੋ ਕੇ ਹੁੰਦਾ, 3-4 ਵਾਰੀ ਬਿਲਕੁਲ ਸੈੱਟ ਹੋ ਕੇ ਫੇਰ ਹੋ ਗਿਆ ਉੱਦਾਂ ਹੀ ਹਨਾ।
ਤੇ ਆ ਚਾਰ ਚਾਰ ਟੱਕ ਲਾਉਣੇ ਵੀਰੇ ਆਹ ਵਾਲੇ, ਠੀਕ ਆ। ਚਾਰ ਚਾਰ ਟੱਕ ਆਪਾਂ ਆਹ ਲਾਉਣੇ ਆ। ਲਓ ਜੀ ਬਾਬਿਓ, ਇਹਨਾਂ ਨੂੰ ਵੀ ਲਾ ਕੇ, ਠੀਕ ਹੈ, ਟੀਕਾ ਟੂਕਾ ਲਾਤਾ, ਬੂੰਦਾਂ ਪਾਤੀਆਂ ਤੇ ਕਬੂਤਰੀਆਂ ਤੁਸੀਂ ਆਪ ਹੀ ਦੇਖ ਲਓ ਜਿਹੜੀਆਂ ਵਿੰਗੀਆਂ ਹੋਈਆਂ ਸੀ, ਠੀਕ ਆ। ਕੋਈ ਵੀ ਜੱਜਮੈਂਟ ਨਹੀਂ ਕਰ ਸਕਦਾ ਕਿ ਇਹ ਕਬੂਤਰੀਆਂ ਵਿੰਗੀਆਂ ਹੋਈਆਂ ਸੀ, ਠੀਕ ਆ। ਹਲਕਾ ਹਲਕਾ ਜਿਹਾ ਵਿੰਗ ਹੈਗਾ, ਉਹ ਇੰਨਾ ਕੁ ਰਹੂਗਾ। ਬਾਕੀ ਕੈਲਸ਼ੀਅਮ ਕੁਲਸ਼ੀਅਮ ਇਹਨਾਂ ਨੂੰ ਮਲਟੀ ਵਿਟਾਮਿਨ ਪਾਈ ਜਾਣੇ ਆ ਤੇ ਸੈੱਟ ਹੋ ਜਾਣੀਆਂ ਇਹ। ਤੇ ਇਦਾਂ ਹੀ ਆ ਬਾਈ, ਮਿਹਨਤ ਕਰਨੀ ਪੈਂਦੀ, ਹੋ ਜਾਂਦੀਆਂ ਵੀ ਸੈੱਟ ਹੋ ਗਈਆਂ ਸਾਰੀਆਂ ਕਬੂਤਰੀਆਂ, ਠੀਕ ਆ। ਤੇ ਹੋ ਜੂਗੀ ਆ, ਕਿਉਂਕਿ ਆਪਾਂ ਨੂੰ ਆਹ ਦਵਾਈ ਨਹੀਂ ਮਿਲੀ ਸੀ ਅਜੇ, ਇੱਕ ਇੱਕ ਵਾਰੀ ਪਾਈ ਆ ਤੇ ਇਹਨਾਂ ਸੈੱਟ ਹੋ ਜੂਗੀ। ਤੇ ਆਹ ਵੀ ਤਰਪਾਲਾ ਤਰਪੂਲਾ ਹੀ ਆ, 2 ਮਿੰਟ ਲਾਈਏ, ਬੱਦਲ ਫੇਰ ਉੱਦਾਂ ਹੋ ਗਿਆ, ਪਰ ਉਧਰੋਂ ਸਾਫ਼ ਆ, ਠੀਕ ਆ। ਪਹਾੜ ਵੀ ਦੀਂਹਦੇ ਪਏ ਆ, ਵੀ ਇਹਦਾ ਮਤਲਬ ਆ ਕਿ ਦੂਰ ਤੱਕ ਬੱਦਲ ਹੈ ਨਹੀਂਗਾ ਬੱਦਲ, ਹਨਾ। ਤੇ ਧੁੱਪਾਂ ਲੱਗਣਗੀਆਂ ਇਸ ਹਿਸਾਬ ਦੇ ਨਾਲ। ਇਹ ਆਹ ਪਹਾੜ ਦੀਂਹਦੇ ਆ, ਦੇਖ ਲਓ, ਇਹ ਆਹ ਪਹਾੜ ਆ ਸਾਰੇ ਆਪਣੇ ਇੱਧਰੋਂ ਦੀਂਹਦੇ ਪਏ ਆ, A to Z ਸਾਰੇ ਪਾਸਿਓਂ ਦੀਂਹਦੇ, ਇੱਧਰੋਂ ਵੀ ਤੇ ਇੱਧਰੋਂ ਵੀ, ਹਨਾ। ਤੇ ਇਹ 'ਚ ਆਸ ਇਹੀ ਆ ਕਿ ਉਧਰਲੀ ਸਾਈਡ ਤੇ ਹੁਣ ਜਿਹੜਾ ਬੱਦਲ ਹੈਗਾ ਉਹ ਹੈ ਨਹੀਂ, ਲੰਘ ਗਿਆ ਇਹਨੂੰ, ਇੱਧਰ ਨੂੰ ਲੰਘਦਾ ਪਿਆ। ਹਵਾ ਵੀ ਇੱਧਰ ਨੂੰ ਚੱਲਦੀ, ਹੁਣ ਚੱਲਦੀ ਰਵੇ ਹਵਾ ਬਸ ਤੇ ਲੰਘ ਜਾਵੇ ਜਲਦੀ ਜਲਦੀ। ਜਿਹੜਾ ਖੜ ਗਿਆ ਬੱਦਲ, ਹਨਾ, ਨਿਕਲ ਜਾਵੇ ਇਹਨੂੰ। ਤੇ ਤੁਰਿਆ ਤਾਂ ਹੈਗਾ ਬੱਦਲ, ਨਿਕਲੂਗਾ, ਲੱਗੂਗੇ ਦਿਨ ਹੁਣ ਹੌਲੀ ਹੌਲੀ। ਤੇ ਇਹਨਾਂ ਨੂੰ ਵੀ ਦਾਣਾ ਪਾਣੀ ਪਾਉਣਾ ਵਾ, ਹੱਥ ਹੁੱਥ ਧੋ ਕੇ ਆਇਆ ਥੱਲਿਓਂ, ਤੇ ਸਾਰਿਆਂ ਨੂੰ ਹੁਣ ਇਹਨਾਂ ਨੂੰ ਦਾਣਾ ਪਾਣੀ ਪਾ ਕੇ ਤੇ ਬੱਚਿਆਂ ਨੂੰ ਕੱਲ੍ਹ ਤੋਂ ਉਹਨਾਂ ਨੂੰ ਵੀ ਧੁੱਪ ਧੁੱਪ ਲਵਾਉਣੀ ਸ਼ੁਰੂ ਕਰੀਏ। ਇੱਧਰਲੀ ਸਾਈਡ ਇੱਧਰ ਹੀ ਰੱਖਣੇ ਬੱਚੇ, ਉੱਧਰ ਨਹੀਂ ਆਪਾਂ ਲੈ ਕੇ ਜਾਣੇ। ਉਹਦੀ ਮੈਨੂੰ ਅੱਖ ਤੇ ਲੱਗਦਾ ਕਿਸੇ ਨੇ ਬੱਚੇ ਦੇ ਮਾਰਿਆ, ਉਹ ਮੈਂ ਚੈੱਕ ਕਰਦਾ ਵੀ ਕੀ ਅੱਖ ਤੇ, ਹਨਾ, ਉਹ ਵੀ ਦੇਖ ਲੈਂਦੇ ਆ।
ਹਾਂਜੀ ਬਾਬਿਓ, ਕੀ ਹਾਲ ਚਾਲ ਆ? ਲਓ ਵੀ ਆ ਗਏ ਫਿਰ ਕੈਮਰੇ ਮੂਹਰੇ ਤੇ ਤੁਹਾਡੇ ਜਵਾਬ ਦਈਏ ਕਮੈਂਟਾਂ ਦੇ। ਤੇ ਜਿਹੜੇ ਬਾਈ ਰਹਿੰਦੇ ਆ ਵਿਨਰ, ਉਹ ਵੀ ਦੱਸ ਦਈਏ ਤਿੰਨ ਕਿਹੜੇ ਕਿਹੜੇ ਆ ਜਿਹੜੇ ਪਹਿਲਾ, ਦੂਜਾ, ਤੀਜਾ, ਠੀਕ ਆ। ਉਹ ਬਾਅਦ ਚੋਂ ਦੱਸਦੇ ਆ। ਤੇ ਪਹਿਲਾਂ ਬਾਬਾ ਆ ਜਿਹੜੇ ਹੋਰ ਦਵਾਈਆਂ ਦਵੂਈਆਂ ਤੋਂ ਪੁੱਛਿਆ ਬਾਈਆਂ ਨੇ, ਉਹ ਦੱਸ ਦਈਏ, ਠੀਕ ਆ। ਬਾਈ ਇੱਕ ਬਾਈ ਦਾ ਕਮੈਂਟ ਆਇਆ ਸੀ ਕਿ ਬਾਈ Kabootar ਜਿਹੜੇ ਆ ਨਾ ਇਕੱਠੇ ਹੋ ਕੇ ਆ ਮੀਂਹ ਮੂੰਹ ਪੈਂਦੇ ਆ ਤੇ ਉਹਦੇ ਵਿੱਚ ਕੀ ਕਰੀਏ ਕਬੂਤਰਾਂ ਨੂੰ। ਤੇ ਬਾਈ ਉਹ ਜਿਹੜੇ ਜਿੱਦਾਂ Kabootar ਇਕੱਠੇ ਕੁੱਠੇ ਹੋ ਕੇ ਬਹਿੰਦੇ ਆ ਨਾ, ਉਹ ਤੁਸੀਂ ਚਾਰ ਪੰਜ ਚੀਜ਼ਾਂ ਲੈਣੀਆਂ, ਮੈਂ ਤੁਹਾਨੂੰ ਦੱਸ ਦਿੰਦਾ ਕੀ ਕਰਨਾ ਤੇ ਕਦੋਂ ਦੇਣੀਆਂ। ਜਦੋਂ ਆਪਾਂ ਦਾਣਾ ਦੂਣਾ ਪਾ ਲਿਆ ਤੇ ਖੁੱਡਾ ਖੱਡਾ ਬੰਦ ਕਰਨ ਤੋਂ ਆਪਾਂ ਵੀ ਬਸ ਸ਼ਾਮ ਨੂੰ ਹੁਣ ਕੁਛ ਨਹੀਂ ਪਾਉਣਾ ਪਾਣਾ, ਹਨਾ, ਪਾਣੀ ਵੀ ਖੁੱਡੇ ਚੋਂ ਕੱਢ ਲੈਣਾ ਆ। ਉਦੋਂ ਬਾਅਦ ਤੁਸੀਂ ਪਾਣੀ ਪੂਣੀ ਨਹੀਂ ਖੁੱਡੇ 'ਚ ਰੱਖਣਾ। ਉਦੋਂ ਬਾਅਦ ਤੁਸੀਂ ਲੈਣੀਆਂ ਬਾਈ ਚਾਰ ਪੰਜ ਚੀਜ਼ਾਂ, ਠੀਕ ਆ। ਤੁਸੀਂ ਲੈਣੀਆਂ ਬਾਈ ਚਾਰ ਬਦਾਮ, ਠੀਕ ਆ, ਚਾਰ ਮੁਨੱਕੇ ਤੇ ਚਾਰ ਚੁਟਕੀਆਂ ਸੌਂਫ ਦੀਆਂ, ਚਾਰ ਚੁਟਕੀਆਂ ਅਜਵਾਇਣ ਦੀਆਂ, ਠੀਕ ਆ। ਚਾਰ ਹੋ ਗਏ ਤੇ ਚਾਰ ਹੀ ਤੁਸੀਂ ਲੈਣੀਆਂ ਦੱਖਣੀ ਮਿਰਚਾਂ। ਪੰਜ ਚੀਜ਼ਾਂ ਹੋ ਗਈਆਂ ਬਾਈ, ਠੀਕ ਆ। ਪੰਜੇ ਚੀਜ਼ਾਂ ਨੂੰ ਤੁਸੀਂ 1 ਲੀਟਰ ਪਾਣੀ 'ਚ ਉਬਾਲਣਾ।
ਜਦੋਂ ਉਹ ਮਤਲਬ ਅੱਧਾ ਲੀਟਰ ਪਾਣੀ ਰਹਿ ਗਿਆ, ਉਹਨੂੰ ਚੰਗੀ ਤਰ੍ਹਾਂ ਛਾਣ ਕੇ ਪੁਣ ਕੇ ਤੇ ਉਹਨੂੰ ਕੱਪੜ ਛਾਣ ਚੰਗੀ ਤਰ੍ਹਾਂ ਘੁੱਟ ਘੁੱਟ ਕੇ ਉਹ 'ਚੋਂ ਸਾਰਾ ਮਾਲ ਪੱਤਾ ਉਹਦਾ ਕੱਢਣਾ ਆਪਾਂ, ਠੀਕ ਆ। ਜਦੋਂ ਅੱਧਾ ਲੀਟਰ ਰਹਿ ਗਿਆ, ਜਦੋਂ ਠੰਡਾ ਹੋ ਗਿਆ ਬਿਲਕੁਲ ਹਨਾ, ਸ਼ਾਮ ਨੂੰ ਦਾਣੇ ਤੋਂ ਬਾਅਦ ਜਦੋਂ ਆਪਾਂ ਖੁੱਡਾ ਬੰਦ ਕਰ ਦੇਣਾ ਬਾਈ, ਉਹ 'ਚੋਂ ਤੁਸੀਂ ਲੈਣਾ 5 ਸੀਸੀ ਪਾਣੀ ਤੇ 10 ml ਲੈਣਾ ਤੁਸੀਂ ਸਾਦਾ ਪਾਣੀ, ਤੇ ਦਾਣੇ ਦੇ ਉੱਤੋਂ ਦੀ ਬਾਈ ਤੁਸੀਂ ਦੇ ਦੇਣਾ। ਇੱਕ ਤਾਂ ਬਾਈ ਉਹਦੇ ਨਾਲ ਰਿਹਾਇਸ਼ ਨਹੀਂ ਰੱਖਣਗੇ, ਪਾਣੀ ਵਾਲੀਆਂ ਬਿੱਠਾਂ ਨਹੀਂ ਮਾਰਨਗੇ, ਠੀਕ ਆ। ਦੂਜਾ ਬਾਈ ਜੇ Kabutar ਇਕੱਠੇ ਹੋ ਕੇ ਬਹਿੰਦੇ ਆ ਜਾਂ ਰੇਸ਼ੇ ਜ਼ੁਕਾਮ ਦੀ ਪ੍ਰੋਬਲਮ ਆਉਂਦੀ ਆ, ਠੀਕ ਆ, ਉਹ ਆਊਗੀ ਨਹੀਂ, ਰੇਸ਼ੇ ਦੀ ਪ੍ਰੋਬਲਮ ਹੀ ਨਹੀਂ ਆਊਗੀ, ਠੀਕ ਆ। ਚੰਗੀ ਤਰ੍ਹਾਂ ਤੁਸੀਂ ਉਬਾਲ ਕੇ ਤੇ ਉਹ ਚੀਜ਼ਾਂ ਦਾ ਪਾਣੀ ਤੁਸੀਂ ਰਾਤ ਨੂੰ ਦੇਣਾ 5 ਸੀਸੀ 10 ml ਸਾਦੇ ਪਾਣੀ ਦੇ ਵਿੱਚ ਪਾ ਕੇ। ਦੁਬਾਰਾ ਚੀਜ਼ਾਂ ਨੋਟ ਕਰਾ ਦਿੰਦਾ ਬਾਈ, ਸ਼ਾਇਦ ਮੈਨੂੰ ਵੀ ਨਾ ਇੱਕ ਅੱਧੀ ਘੱਟ ਹੋ ਗਈ ਹੋਵੇ, ਠੀਕ ਆ। 4 ਬਦਾਮ, 4 ਮੁਨੱਕੇ, 4 ਚੁਟਕੀਆਂ ਤੁਸੀਂ ਅਜਵਾਇਣ ਦੀਆਂ, 4 ਹੀ ਚੁਟਕੀਆਂ ਸੌਂਫ ਦੀਆਂ ਤੇ 4 ਚੁਟਕੀਆਂ ਤੁਸੀਂ ਮੇਥੇ ਸਾਬਤੇ ਮੇਥਿਆਂ ਦੀਆਂ ਲੈਣੀਆਂ। ਇਹ ਚੀਜ਼ਾਂ ਨੂੰ ਉਬਾਲ ਕੇ ਤੇ ਪਾਣੀ ਦੇਣਾ। ਉਹਨਾਂ Kabutar ਤੁਹਾਡੇ ਤੰਦਰੁਸਤ ਹੋਣੇ, ਤਾੜੇ ਤੂੜੇ ਮਾਰਨਗੇ ਇਕੱਠੇ ਹੋ ਕੇ, ਜਿਹੜੇ Kabutar ਬਹਿੰਦੇ ਆ ਉਹ ਨਹੀਂ ਬਹਿਣਗੇ। ਤੇ ਮਲੱਪਾ ਮਲੁੱਪਾ ਦੀ ਬਾਈ ਲਾ ਲਿਓ ਜੇ ਨਹੀਂ ਲਾਈ ਆ ਦਿਨਾਂ 'ਚ ਪ੍ਰੋਬਲਮ, ਉਹਦੇ ਕਰਕੇ ਪਾਣੀ ਵਾਲੀਆਂ ਬਿੱਠਾਂ ਵੱਧ ਮਾਰਦੇ ਆ ਜੇ ਮਲੱਪ ਅੰਦਰ ਜ਼ਿਆਦਾ ਹੋਣ ਤਾਂ, ਕਿਉਂਕਿ ਖਾਣਾ ਪੀਣਾ ਤਾਂ ਉਹੀ ਖਾਈ ਜਾਂਦੇ ਅੰਦਰੋਂ ਤੇ ਪਾਣੀ ਵਾਲੀਆਂ ਬਿੱਠਾਂ ਹੀ ਬਾਈ ਮਾਰਨੀਆਂ, ਅਸਲੀ ਰੀਜ਼ਨ ਇਹੀ ਆ। ਤੇ ਜਿਹੜੇ ਕਬੂਤਰਾਂ ਨੂੰ ਰੇਸ਼ਾ ਬਾਈ ਇਹ ਚੀਜ਼ ਉਹਨਾਂ ਨੂੰ ਵੀ ਦਿਓ, ਬਹੁਤ ਜ਼ਿਆਦਾ ਕੰਮ ਕਰੂਗੀ, ਠੀਕ ਹੈ। ਨਾਲੇ ਤਾਂ ਤਾਕਤ ਮਿਲੂਗੀ, ਨਾਲੇ ਉਹ ਕੰਮ ਬਹੁਤ ਕਰੂਗੀ। ਆਪਾਂ ਵੀ ਅੱਜ Kabutar ਆਪਣੀਆਂ ਜਿਹੜੀਆਂ ਵਿੰਗੀਆਂ ਟੇਢੀਆਂ ਜਿਹੀਆਂ ਹੋਈਆਂ ਸੀਗੀਆਂ ਹੁਣ ਸੈੱਟ ਹੋ ਗਈਆਂ, ਪਰ ਉਹਨਾਂ ਨੂੰ ਫਿਰ ਵੀ ਆਪਾਂ ਤਾਕਤ ਵਾਲੀਆਂ ਚੀਜ਼ਾਂ ਦੇਣੀਆਂ ਹੀ ਆ, ਕਿਉਂਕਿ ਦਿਨ ਤਾਂ ਮੀਂਹ ਪਈ ਜਾਂਦੇ ਆ। ਹੁਣ ਵੀ ਮੈਨੂੰ ਆਸ ਸੀਗੀ ਕਿ ਮਤਲਬ ਸਾਫ਼ ਹੋ ਗਿਆ ਵੈਦਰ ਵੀ ਰਹੂਗਾ ਵਧੀਆ, ਪਰ ਬਾਈ ਹੁਣ ਫਿਰ ਦੁਬਾਰਾ ਬੱਦਲ ਹੋਣ ਲੱਗ ਪਿਆ। ਹਜੇ ਆਸ ਨਹੀਂ ਕੋਈ ਵੀ, ਹਨਾ, ਕੀ ਕਰ ਸਕਦੇ ਆ ਵੀ ਚਲੋ ਰੱਬ ਅੱਗੇ ਕਿਸੇ ਦਾ ਜ਼ੋਰ ਨਹੀਂ ਹੈਗਾ, ਬਾਕੀ ਪਰਮਾਤਮਾ ਹੁਣ ਨਾ ਪਾਵੇ, ਕਿਉਂਕਿ ਟਾਈਮ ਬਹੁਤ ਮਾੜਾ ਚੱਲਦਾ ਪਿਆ, ਕਈ ਵੀਰਾਂ ਦੇ ਉੱਤੇ ਆ ਗਿਆ, ਹਨਾ, ਤਕਰੀਬਨ ਹੀ ਸਾਰਿਆਂ ਤੇ ਆਉਂਦੇ। ਹੁਣ ਆਪਣੇ ਵੀ ਅੱਜ ਪਾਣੀ ਥੋੜ੍ਹਾ ਜਿਹਾ ਡਾਊਨ ਹੋ ਗਿਆ ਆ, ਤੇ ਪਹਿਲਾਂ ਤਾਂ ਪਾਣੀ ਬਾਈ ਬਹੁਤ ਚੜ੍ਹ ਗਿਆ ਸੀਗਾ ਵੀ ਸ਼ਹਿਰ ਨੂੰ ਜਾਣ ਵਾਲੇ ਜਿੰਨੇ ਵੀ ਰਾਸਤੇ ਆ ਬੰਦ ਹੋ ਗਏ ਸੀ। ਤੇ ਇੱਕ ਬਈ ਕਹਿੰਦਾ ਸੀ ਬਾਈ ਤੁਸੀਂ ਜ਼ੁਕਾਮ ਤੋਂ ਦੱਸਿਓ। ਬਾਈ ਜ਼ੁਕਾਮ ਤੋਂ ਮੈਂ ਕਈ ਵੀਡੀਓ 'ਚ ਦੱਸ ਚੁੱਕਿਆ ਵੀ ਕਿਹੜਾ ਡਰੋਪ ਪਾਉਣਾ ਆਪਾਂ, ਠੀਕ ਆ, ਉਹ ਤੁਸੀਂ ਪੁਰਾਣੀ ਵੀਡੀਓ 'ਚ ਦੇਖ ਲਿਓ, ਇੱਕ ਦੋ ਵੀਡੀਓ ਛੱਡ ਕੇ ਉਹਨਾਂ ਦੇ ਵਿੱਚ ਮੈਂ ਦੱਸਿਆ ਹੋਇਆ ਵੀ ਅੱਖਾਂ ਖਰਾਬ ਤੋਂ ਤੁਸੀਂ ਉਹਦੇ ਪਹਿਲੀ ਗੱਲ ਤਾਂ ਬਾਈ ਆਹ ਚੀਜ਼ਾਂ ਵਰਤੋਂਗੇ ਸੈੱਟ ਹੋ ਜਾਣਾ। ਜੇ ਫਿਰ ਵੀ ਉਹ ਚੀਜ਼ਾਂ ਨਹੀਂ ਜ਼ਿਆਦਾ ਕੰਮ ਕਰਦੀਆਂ ਦਾਰੂ ਦੂਰੂ, ਤੇ ਬਾਈ ਟੈਰਾਮਾਈਸਿਨ ਦਾ ਕੈਪਸੂਲ ਲਿਆਓ, ਉਹ 10 ਕਬੂਤਰਾਂ ਨੂੰ ਇੱਕ ਕੈਪਸੂਲ ਲੱਗਣਾ, ਉਹ ਲਾ ਲਓ। ਤੇ ਬੀਕਾਸੂਲ ਦਾ ਵੀ ਪਾ ਸਕਦੇ ਆ ਜੇ ਗਰਮੀ ਗੁਰਮੀ, ਅੱਜ ਦਾ ਆਪਾਂ ਚੀਜ਼ਾਂ ਦਿੰਦੇ ਆ ਵੀ ਗਰਮੀ ਵੀ ਨਾ ਪਵੇ ਲੀਵਰ ਦੇ ਵਿੱਚ, ਠੀਕ ਆ। ਕਣਕ ਧੋ ਕੇ ਪਾਉਣੀ ਆ, ਕਿਉਂਕਿ ਦਵਾਈ ਦਵਾਈ ਸਾਰੇ ਤਕਰੀਬਨ ਹੀ ਸਾਰੇ ਭਰਾਵਾਂ ਨੇ ਰੱਖੀ ਹੁੰਦੀ ਆ, ਠੀਕ ਆ। ਕਣਕ ਧੋ ਕੇ ਪਾਓ ਜਿੰਨਾ ਵੀ ਹੋ ਸਕਦਾ, ਠੀਕ ਆ। ਤੇ ਇੱਕ ਬਾਈ ਦਾ ਕਮੈਂਟ ਆਇਆ ਸੀਗਾ ਕਿ ਬਾਈ ਯਾਰ ਜਿਹੜੇ Kabutar ਪਰ ਨਹੀਂ ਸਹੀ ਆਉਂਦੇ ਜਾਂ ਗੋਲੇ ਸੜ ਜਾਂਦੇ, ਕੀ ਰੀਜ਼ਨ ਆ? ਬਾਈ ਦੇਖੋ, ਜਦੋਂ ਤਾਂ ਬੱਚੇ ਜਦੋਂ Kabutar ਆਪਾਂ ਪਰ ਪਟਾਈ ਕਰਤੀ, ਠੀਕ ਆ, ਜਦੋਂ ਨਿੱਕੇ ਨਿੱਕੇ ਗੋਲੇ ਆ ਉਹਨਾਂ ਨੂੰ ਕਬੂਤਰਾਂ ਨੂੰ ਘੱਟ ਤੋਂ ਘੱਟ ਬਾਈ ਛੇੜਨਾ ਵੀ Kabutar ਹਿੱਲੇ ਨਾ। ਜਦੋਂ Kabutar ਲੜਦੇ ਆ ਨਾ, ਜਦੋਂ ਆਪਾਂ ਬਾਹਲਾ ਵੀ ਇੱਜੜ ਵਾਧਾ ਇਕੱਠਾ ਕਰ ਲੈਂਦੇ ਆ, ਉਹ 'ਚ ਵੀ ਇੱਕ ਦੂਜੇ ਨੂੰ ਜਦੋਂ Kabutar ਮਾਰਦੇ ਆ ਤੇ ਬਾਈ ਉਦੋਂ ਵੀ ਇਹ ਪ੍ਰੋਬਲਮ ਆ ਜਾਂਦੀ ਆ ਗੋਲਾ ਸੜਨ ਦੀ। ਤੇ ਦੂਜੀ ਗੱਲ, ਜਦੋਂ ਬਾਈ ਕਹਿੰਦੇ ਆ ਵੀ ਪਰ ਮਤਲਬ ਆਉਂਦੇ ਨਹੀਂ, ਸਹੀ ਨਹੀਂ ਆਉਂਦੇ, ਝੜੇ ਜਿਹੇ ਪਰ ਆਉਂਦੇ ਆ ਸੁੱਕੇ ਸੁੱਕੇ ਜਿਹੇ, ਠੀਕ ਆ। ਬਾਕੀ ਬਾਈ ਇੱਕ ਤਾਂ ਹੁੰਦੇ ਪਤਲੇ ਪਰਾਂ ਵਾਲੇ Kabutar, ਠੀਕ ਆ, ਇੱਕ ਹੁੰਦੇ ਚੌੜੇ ਪਰਾਂ ਵਾਲੇ Kabutar. ਇਹ ਵੀ ਰੀਜ਼ਨ ਦੇਖ ਲਿਓ, ਇਹ ਨਹੀਂ ਕਿ ਆਪਾਂ ਚੌੜੇ ਪਰ ਵਾਲਾ ਦੇਖੀ ਜਾਈਏ ਕਿ ਸਾਡਾ ਪਤਲੇ ਪਰ ਵਾਲਾ ਵੀ ਓਨਾ ਹੀ ਚੌੜਾ ਪਰ ਕਰੇ, ਪਰ ਫੇਰ ਵੀ ਜੇ ਪਰ ਸਹੀ ਨਹੀਂ ਆਉਂਦੇ ਬਾਈ ਮਲਟੀਵਿਟਾਮਿਨ ਤੇ ਕੈਲਸ਼ੀਅਮ ਚਲਾ ਕੇ ਰੱਖੋ, ਇੱਟ ਕੁੱਟ ਕੇ ਪਾਓ, ਠੀਕ ਆ। ਤੇ ਅੱਜ ਜਿੱਦਾਂ ਮੈਂ ਤੁਹਾਨੂੰ ਦੱਸਿਆ ਮਿੱਟੀ ਜਿਹੜੀ ਬਣਾਉਣੀ ਆਪਾਂ ਉਹ ਜਲਦੀ ਹੀ ਦੱਸ ਦੇਣੀ ਇੱਕ ਦੋ ਵੀਡੀਓ ਦੇ ਵਿੱਚ, ਤੇ ਉਹ ਪਾਓ, ਠੀਕ ਆ। ਪਰ ਵਧੀਆ ਆਉਣਗੇ। ਸਰੋਂ ਪਾਓ, ਠੀਕ ਆ, ਸਰੋਂ ਪਾਓ ਜਦੋਂ ਪਰ ਪਟਾਈ ਕਰਦੇ ਆ ਨਾ, ਸਰੋਂ ਜ਼ਰੂਰ ਪਾਓ, ਦੱਬ ਕੇ ਪਾਓ। ਇਹ ਨਹੀਂ ਕਿ ਕੋਲੀਆਂ ਭਰ ਭਰ ਸਿੱਟਣੀ, ਮਤਲਬ ਜਿੱਦਾਂ ਕਣਕ ਜੋ ਵੀ ਪਾਉਂਦੇ ਆ ਵੀ ਥੋੜ੍ਹੀ ਜਿਹੀ ਜ਼ਿਆਦਾ ਪਾ ਲਓ, ਇਹ ਨਹੀਂ ਕਿ ਕਣਕ ਤੋਂ ਜ਼ਿਆਦਾ ਪਾਉਣੀ ਆ। ਉੱਦਾਂ ਥੋੜ੍ਹੀ ਜਿਹੀ ਬਾਕੀ ਦਾਣਾ ਜਿੱਦਾਂ ਆਪਾਂ ਵਿੱਚ ਛੋਲੇ ਛੂਲੇ ਮਿਕਸ ਕਰਨੇ ਨਾ, ਉਹਨਾਂ ਸਾਰਿਆਂ ਨਾਲੋਂ ਜੇ ਕੋਲੀ ਕੋਲੀ ਬਾਕੀ ਚੀਜ਼ ਪਾਉਂਦੇ ਆ ਤੇ ਇਹ 1.5 ਕੋਲੀ ਜਾਂ 2 ਕੋਲੀ ਪਾ ਲਓ, ਠੀਕ ਆ। ਬਾਜਰਾ ਨਾ ਪਾਓ, ਤੇ ਬਾਜਰੇ ਦਾ ਫਾਇਦਾ ਨਹੀਂ ਕੋਈ ਬਾਈ ਪਾਉਣ ਦਾ। ਪਾਉਣ ਨੂੰ ਤੁਸੀਂ ਜੋ ਮਰਜ਼ੀ ਪਾਈ ਜਾਓ, ਬਾਅਦ ਚੋਂ ਦਾਣੇ ਫਿੰਸਣੀਆਂ। ਉਹੀ ਖੁਰਾਕ ਜਿਹੜੀ ਸਿਆਲਾਂ ਦੀ, ਮੈਂ ਪਹਿਲਾਂ ਵੀ ਵਾਰ-ਵਾਰ ਕਹਿੰਦਾ ਹੁੰਦਾ ਵੀ ਜਿਹੜੀ ਸਿਆਲਾਂ ਦੀ ਖੁਰਾਕ ਆ ਨਾ, ਉਹੀ ਗਰਮੀਆਂ ਨੂੰ ਬਾਈ ਨਿਕਲਦੀ ਆ, ਠੀਕ ਆ। ਹੁਣ ਵੀ ਆਪਣੇ ਕਿੰਨੇ ਬੱਚੇ ਪਲਾਏ ਆਪਾਂ, ਘੱਟੋ ਘੱਟ ਨਹੀਂ 60-70 ਬੱਚੇ ਆ ਉੱਤੇ ਜਿਹੜੇ ਛੋਟੇ 10 ਪਰ ਹੁਣ ਸਾਫ਼ ਹੋਏ ਆ, ਗਰਮੀਆਂ 'ਚ ਹੀ ਪਲੇ ਸੀ ਇਹ, ਠੀਕ ਆ। ਕਿਸੇ ਦੇ ਵੀ ਦਾਣਾ ਫੋੜਾ ਫਿੰਸਰੀ ਕਿਸੇ ਦੇ ਨਹੀਂ ਹੋਇਆ। ਆਹ ਦੋ ਬੱਚੇ ਪਲਦੇ, ਇਹਨਾਂ ਦੇ ਵਿੱਚ ਇੱਕ ਇੱਕ ਬੱਚੇ ਦੇ ਨਿਕਲੇ ਆ, ਠੀਕ ਆ। ਰੀਜ਼ਨ ਕੀ ਆ? ਛੋਲੇ ਛੂਲੇ, ਸੋਇਆਬੀਨ ਦੀਆਂ ਦਾਲਾਂ ਗਰਮ, ਜਿੰਨੀ ਜਿੰਨੀ ਗਰਮ ਖੁਰਾਕ ਪਾਉਣੀ ਬਾਈ ਨਿਕਲਣੀ ਆ, ਠੀਕ ਆ। ਮੱਛਰ ਨਾਲ ਵੀ ਹੁੰਦੀ ਇਨਫੈਕਸ਼ਨ, ਤਾਂ ਹੀ ਹੁੰਦੀ ਆ ਜੇ ਗਰਮੀ ਜਦੋਂ ਪੇਟ 'ਚ ਹੁੰਦੇ ਨਾ ਤੇ ਨਿਕਲਦੇ ਵੀ ਮੇਰੇ ਹਿਸਾਬ ਨਾਲ 30-40% ਤਾਂ ਬਾਈ ਦਾਣੇ ਨਾਲ ਹੀ ਨਿਕਲਦੇ ਆ, ਠੀਕ ਆ। ਜਦੋਂ ਆਪਾਂ ਗਰਮ ਦਾਣਾ ਪਾ ਦਿੰਦੇ ਆ, ਉਹ ਥੋੜ੍ਹਾ ਘੱਟ ਮੀਡੀਅਮ ਸਾਈਜ਼ ਪਾਇਆ ਕਰੋ, ਕਣਕ ਵੱਧ ਪਾਇਆ ਕਰੋ, ਕਣਕ ਨਾਲ ਹੀ ਵੇਟ ਬਣਨਾ, ਹੋਰ ਚੀਜ਼ਾਂ ਨਾਲ ਬਦਾਮਾਂ ਬਦੂਮਾਂ ਨਾਲ ਵੇਟ ਨਹੀਂ ਬਣਨਾ ਕਿ ਆਪਾਂ ਕਵਾਂਗੇ ਬਾਜੀ ਲਾਗੇ ਜਾ ਕੇ ਵੇਟ ਬਣਾ ਲਾਂਗੇ ਨਾ ਬਾਈ, ਕਣਕ ਨਾਲ ਹੀ ਵੇਟ ਬਣਨਾ ਸਹੀ ਮਾਇਨੇ ਦੇ ਵਿੱਚ, ਠੀਕ ਆ। ਮਲੱਪਾਂ ਦੀ ਲੱਗੀ ਹੋਵੇ 2 ਮਹੀਨੇ 'ਚ ਇੱਕ ਵਾਰੀ ਲਾਈ ਜਾਓ ਮਲੱਪਾਂ ਦੀ, ਹਲਕੀ ਕਰਕੇ ਲਾਈ ਜਾਓ, ਬਾਹਲੀ ਤੇਜ਼ ਨਾ ਲਾਓ, ਠੀਕ ਆ। ਹਲਕੀ ਲਾ ਕੇ 2 ਕੁ ਮਹੀਨੇ ਬਾਅਦ ਲਾ ਦਿਆ ਕਰੋ, ਉਹ ਥੋੜ੍ਹੇ ਬਾਲੇ ਬਣਦੇ ਆ, ਫਿਰ ਨਿਕਲ ਮਰ ਜਾਂਦੇ ਆ ਨਾ। ਬਣਨੇ ਵੀ ਚਾਹੀਦੇ, ਮੈਂ ਵਾਰ-ਵਾਰ ਇਹੀ ਵੀਡੀਓ 'ਚ ਦੱਸਦਾ ਹੁੰਦਾ, ਮਲੱਪ ਬਣਨੇ ਵੀ ਜ਼ਰੂਰੀ ਆ ਬਾਈ। ਜਿਹੜੇ Kabutar 'ਚ ਮਲੱਪ ਨਹੀਂ ਬਣਦੇ ਨਾ, ਉਹ ਵੀ Kabutar ਤੰਦਰੁਸਤ ਨਹੀਂ। ਤੇ ਇੱਕ ਵੀਰ ਦਾ ਹੋਰ ਕਮੈਂਟ ਆਇਆ ਬਾਈ, ਜਿਹੜੇ ਸੋਰੀ ਗੱਲ ਵਿੱਚ ਰਹਿ ਗਈ, ਜਿਹੜੇ ਪਰ ਜਿੱਦਾਂ ਆਪਾਂ ਸਰੋਂ ਦਾ ਪਾ ਲਈ, ਠੀਕ ਆ, ਜੇ ਤੁਹਾਨੂੰ ਫਿਰ ਵੀ ਲੱਗਦਾ ਯਾਰ ਪਰ ਨਹੀਂ ਸਹੀ ਕੱਢਦਾ, ਤਾਂ ਹਫ਼ਤੇ 'ਚ ਬਾਈ 3 ਜਾਂ 4 ਬੂੰਦਾਂ ਸਰੋਂ ਦੇ ਤੇਲ ਦੀਆਂ ਆਪ ਕਢਾ ਕੇ ਨਾ, ਸਰੋਂ ਦਾ ਤੇਲ ਕਿਸੇ ਘੋਲੂ ਘੂਲੂ ਤੋਂ ਲਿਆਇਓ ਕੱਢਿਆ ਹੋਇਆ, ਬਜ਼ਾਰੂ ਨਾ ਲਿਓ, ਇਹਦੇ 'ਚ ਕੈਮੀਕਲ ਮਿਕਸ ਹੁੰਦੇ ਆ ਤੇ ਤੇਜ਼ ਬਹੁਤ ਹੁੰਦਾ ਇਹ। ਤੁਸੀਂ ਜਿਹੜਾ ਆਪ ਕਢਾਓਗੇ ਉਹਦੀਆਂ ਬਾਈ 4-4 ਬੂੰਦਾਂ ਹਫ਼ਤੇ 'ਚ ਇੱਕ ਵਾਰੀ ਦੇ ਦਿਆ ਕਰੋ Kabutar ਨੂੰ। ਇਹ ਪ੍ਰੋਬਲਮ ਪਰਾਂ ਪੁਰਾਂ ਦੀ ਨਾ ਤਾਂ ਪਰ ਰੋਕਦੇ ਆ ਤੇ ਨਾ ਉਹ। ਹੋਰ ਇੱਕ ਬਾਈ ਦਾ ਕਮੈਂਟ ਆਇਆ ਸੀਗਾ ਕਿ ਬਾਈ ਆਂਡਾ ਵੱਡਾ ਹੋ ਜਾਂਦਾ ਕਬੂਤਰੀਆਂ ਤੋਂ ਦੇ ਨਹੀਂ ਹੁੰਦਾ ਤੇ ਤੰਗ ਹੋ ਕੇ ਕਈ ਤਾਂ ਮਾਰੀ ਜਾਂਦੀਆਂ ਜਿਹਨਾਂ ਕੋਲ ਆਂਡਾ ਕਈਆਂ ਨੂੰ ਨਹੀਂ ਕੱਢਣਾ ਆਉਂਦਾ ਹਨਾ, ਉਹ ਚੀਰਾ ਦੇ ਕੇ ਪਿੱਛੋਂ ਆਪਾਂ ਕੱਢ ਵੀ ਲਈਦਾ ਜੇ ਵੱਡਾ ਹੋ ਜੇ ਨਾ, ਕੁਛ ਨਹੀਂ ਹੁੰਦਾ, ਜ਼ਖਮ ਭਰ ਜਾਂਦਾ ਇਹਨਾਂ ਜਾਨਵਰਾਂ ਦਾ, ਰੱਬ ਵੱਲੋਂ ਹੀ ਆ। ਬਾਕੀ ਟੈਰਾਮਾਈਸਿਨ ਦਾ ਕੈਪਸੂਲ ਜਾਂ ਟੈਰਾਮਾਈਸਿਨ ਦਾ ਟੈਟਰਾਸਾਈਕਲਿਨ ਦਾ ਪੀਲਾ ਪੈਕਟ ਜਿਹੜਾ ਹੁੰਦਾ ਨਾ, ਉਹ ਪਾਊਡਰ ਪਾਈ ਜਾਓ, ਉਹਨਾਂ ਹੀ ਸੈੱਟ ਹੋ ਜਾਂਦੇ ਆ। ਤੇ ਬਾਕੀ ਬਾਈ ਜੇ ਇਹ ਪ੍ਰੋਬਲਮ ਆਉਂਦੀ ਆ ਤੁਹਾਨੂੰ ਲੱਗਦਾ ਤੇ ਬਾਈ ਉੱਥੇ ਵੀ ਜਾ ਕੇ ਨਾ 1 ml, 1 ml ਜਾਂ 1.5 ml ਤੁਸੀਂ ਸਰ੍ਹੋਂ ਦਾ ਤੇਲ ਵੀ ਦੇ ਦਿਓ, ਘਰ ਦਾ ਕੱਢਿਆ, ਵਾਰ-ਵਾਰ ਕਹਿੰਦਾ ਘਰ ਦਾ ਕੱਢਿਆ, ਉਹ ਦੇ ਦਿਓ ਕਬੂਤਰੀ ਨੂੰ, ਠੀਕ ਹੈ। ਇਹ ਸਵੇਰ ਨੂੰ 3-4 ml ਦੇ, ਸੋਰੀ 2 ml ਦੇ ਦਿਓ ਜਾਂ 1.5 ml ਦੇ ਦਿਓ, ਸ਼ਾਮਾਂ ਨੂੰ 1 ml ਦੇ ਦਿਓ, ਬਸ ਇੱਕੋ ਹੀ ਦਿਨ ਦੇਣਾ ਤੇ ਵਧੀਆ ਕਬੂਤਰੀ ਆਂਡੇ ਧਰ ਲਊਗੀ, ਕੋਈ ਔਖੀ ਨਹੀਂ ਹੋਊਗੀ, ਠੀਕ ਆ। ਉਹਦੇ ਨਾਲ ਮਤਲਬ ਵਧੀਆ ਬਣ ਜਾਂਦਾ ਜੇ ਸਰ੍ਹੋਂ ਦਾ ਤੇਲ ਦੇਣ ਨਾਲ ਉਹਨਾਂ, ਫਿਰ ਕਬੂਤਰੀ ਜ਼ੋਰ ਜ਼ੋਰ ਨਹੀਂ ਮੰਨਦੀ ਵੀ ਆਂਡਾ ਵਧੀਆ ਤਰੀਕੇ ਨਾਲ ਆਂਡੇ ਧਰ ਲੈਂਦੀ ਆ।
ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ ਥੱਲੇ Kabutar ਬਣਦੇ ਨਹੀਂ, ਸੁੱਕੀ ਜਾਂਦੇ ਸੁੱਕੀ ਜਾਂਦੇ ਹਨਾ। ਬਾਈ ਆਹ ਹੀ ਰੀਜ਼ਨ ਆ, ਪਾਣੀ ਵਾਲੀਆਂ ਬਿੱਠਾਂ ਮਾਰਦੇ ਮਲਾਪਾ ਕਬੂਤਰਾਂ ਦੇ, ਮੈਂ ਵਾਰ-ਵਾਰ ਇਹੀ ਕਹਿੰਦਾ, ਠੀਕ ਆ। ਮਲੱਪਾਂ ਦੀ ਲਾਓ, ਇੱਟ ਕੁੱਟ ਕੇ ਪਾਓ, ਠੀਕ ਆ, ਨਾਲ ਮਲਟੀਵਿਟਾਮਿਨ ਜਾਂ ਕੈਲਸ਼ੀਅਮ ਜਿਹੜਾ ਵੀ ਆਪਾਂ ਦੱਸਿਆ ਹੋਇਆ ਉਹ ਤੁਸੀਂ ਚਲਾਓ, ਠੀਕ ਆ। ਤੇ ਜੇ ਫਿਰ ਵੀ Kabutar ਨਹੀਂ ਬਣਦੇ ਤਾਂ ਬਾਈ ਮੱਖਣ ਦੇ ਵਿੱਚ ਰੋਟੀ ਕੁੱਟ ਕੇ ਉਹ ਪਾਓ। ਰਾਤ ਦੀ ਜਿੱਦਾਂ ਰੋਟੀ ਆ ਨਾ, ਉਹਨੂੰ ਮੱਖਣ ਨਾਲ ਚੋਪੜ ਕੇ ਰਾਤ ਨੂੰ ਛਿੱਕੂ ਜਾਂ ਆਪਾਂ ਡੱਬਾ ਕੋਈ ਵੀ ਹਨਾ ਟਿਫਨ ਬਾਕਸ ਆਉਂਦਾ, ਉਹਦੇ ਵਿੱਚ ਬਾਈ ਰੱਖ ਲਓ। ਸਵੇਰ ਨੂੰ ਉਹੀ ਰੋਟੀ ਚੰਗੀ ਤਰ੍ਹਾਂ ਚੂਰ ਕੇ, ਮੱਖਣ ਤਾਂ ਤੁਸੀਂ ਰਾਤ ਦਾ ਹੀ ਲਾਇਆ ਹੋਣਾ, ਤੇ ਉਹਨੂੰ ਚੰਗੀ ਤਰ੍ਹਾਂ ਚੂਰ ਕੇ ਬਾਈ ਉਹ ਕਬੂਤਰਾਂ ਨੂੰ ਪਾਓ, ਤੇ ਕਣਕ ਵੀ ਪਾਓ ਨਾਲ ਤੇ ਰੋਟੀ ਵੀ ਪਾਓ ਬਾਈ। ਪਹਿਲਾਂ ਰੋਟੀ ਪਾ ਲਓ, ਫਿਰ ਕਣਕ ਪਾਓ, ਠੀਕ ਹੈ। ਜਿੰਨੀ ਵੀ Kabutar ਨੇ ਰਜਮੀ ਖਾਣੀ ਖਾਣ ਦਿਓ, ਉਹਦੇ ਨਾਲ ਬਾਈ Kabutar ਬਣਨੇ ਸ਼ੁਰੂ ਹੋ ਜਾਣਗੇ। ਮਲੱਪਾਂ ਦੀ ਪਹਿਲਾਂ ਲੱਗੀ ਹੋਣੀ ਚਾਹੀਦੀ ਆ, ਤੇ ਇਹ ਬਾਕੀ ਮਲਟੀਵਿਟਾਮਿਨ ਵਗੈਰਾ ਤਾਂ ਉਹ ਆਪਾਂ ਪਾਉਣੀਆਂ ਜਿਹੜੀਆਂ ਆਪਾਂ ਦੱਸੀਆਂ, ਤੇ ਕੈਲਸ਼ੀਅਮ ਵੀ ਜਿਹੜਾ ਦੱਸਿਆ ਉਹ ਤੁਸੀਂ ਪਾਈ ਜਾਇਓ। ਜਿਹੜੇ ਨਵੇਂ ਅੱਜ ਦੀ ਆਹ ਵੀਡੀਓ ਦੇਖੂਗੇ ਜਾਂ ਵਲੋਗ ਨੂੰ ਹਨਾ, ਉਹ ਤੁਸੀਂ ਪੁਰਾਣੀਆਂ ਵੀਡੀਓ ਖੋਲ੍ਹ ਕੇ ਦੱਸਿਓ, ਤਕਰੀਬਨ ਆਪਾਂ ਸਾਰਾ ਕੁਝ ਦੇਖਿਆ ਹੋਇਆ, ਉਹ 'ਚ ਦੇਖ ਲਿਓ ਜਾ ਕੇ, ਠੀਕ ਆ। ਪਹਿਲਾਂ ਦੱਸਿਓ ਕਹੀ ਆ ਨਾ ਵੀ ਤੁਸੀਂ ਦੇਖ ਲਿਓ ਜਾ ਕੇ, ਤੇ ਦੇਖ ਕੇ ਉਹ ਨੁਕਤਾ ਕਰ ਲਿਓ। ਤੇ ਹੋਰ ਬਾਈ ਜਿਹੜੇ ਆਹ ਜਿੱਦਾਂ ਬਾਈ ਕਹਿੰਦਾ ਸੀ ਯਾਰ ਆਪਾਂ ਦਵਾਈ ਵੀ ਪਾਉਂਦੇ ਆ ਲਕਵੇ, ਬਾਈ ਲਕਵਾ ਹੌਲੀ ਹੌਲੀ ਸੈੱਟ ਹੋ ਹੀ ਜਾਂਦਾ ਹੁੰਦਾ। ਮਲਟੀਵਿਟਾਮਿਨ ਤੇ ਕੈਲਸ਼ੀਅਮ ਨਾ ਬੰਦ ਕਰੋ, ਇਹ ਟੁੱਟ ਕੁੱਟ ਕੇ ਪਾਈ ਜਾਓ, ਧੁੱਪਾਂ ਲਵਾਓ ਵੱਧ ਤੋਂ ਵੱਧ, ਠੀਕ ਆ। ਜਿੰਨੀਆਂ ਧੁੱਪਾਂ ਲਵਾਓਗੇ ਉਹਦਾ ਹੀ ਫਾਇਦਾ ਆ, ਤੇ ਉਹਦੇ ਨਾਲ ਹੀ ਕਬੂਤਰਾਂ ਦੇ ਮਤਲਬ Kabutar ਤੰਦਰੁਸਤ ਹੀ ਰਹਿਣਗੇ ਜਿੰਨੀ ਧੁੱਪ ਲੱਗੂਗੀ, ਠੀਕ ਆ। ਤੇ ਕੁਛ ਐਸੇ ਵਿਟਾਮਿਨ ਹੁੰਦੇ ਆ ਜਾਂ ਹਨਾ ਕੁਛ ਵੀ ਐਸੇ ਜਿਹੜੇ ਧੁੱਪ ਤੋਂ ਮਿਲਣੇ ਕਬੂਤਰਾਂ ਨੂੰ, ਤੇ ਉਹ ਚੀਜ਼ ਆਪਾਂ ਖੁੱਡਿਆਂ 'ਚ ਆ ਉਹ ਧੁੱਪ ਲੱਗਦੀ ਨਹੀਂ ਪਹਿਲੀ ਗੱਲ ਤਾਂ। ਹੁਣ ਜਦੋਂ ਵੀ ਧੁੱਪ ਲੱਗਦੀ ਹੈ ਤਾਂ ਮੌਕਾ ਨਾ ਗਵਾਇਆ ਕਰੋ, ਉਦੋਂ ਹੀ Kabutar ਧੁੱਪੇ ਪਾਓ ਸਾਰੇ ਹੀ ਆਪਣੇ ਕੱਢ ਕੇ, ਠੀਕ ਆ। ਜੋੜਿਆਂ ਜੂੜਿਆਂ ਵਾਲੇ ਵੀ ਜੇ ਆਂਡੇ ਉਂਡੇ ਧਰੇ ਆ ਤਾਂ Kabutar ਕੱਢ ਲਓ, ਕਬੂਤਰੀਆਂ ਰਹਿਣ ਦਿਓ, ਬਾਅਦ 'ਚੋਂ Kabutar ਛੱਡ ਦਿਓ ਤੇ ਕਬੂਤਰੀਆਂ ਕੱਢ ਲਓ, ਠੀਕ ਆ। ਤੇ ਇੱਕ ਬਾਈ ਕਹਿੰਦਾ ਜੋੜਾ ਲਾਉਂਦਾ, ਬਾਈ ਤਕਰੀਬਨ ਮੈਂ ਦੱਸਿਆ ਹੀ ਹੋਇਆ ਕਿੱਦਾਂ ਜੋੜਾ ਲਾਈਦਾ ਹਨਾ, ਵੀ ਜੇ ਤੁਹਾਡੇ ਘਰ ਦੀ ਨਸਲ ਆ ਤੁਹਾਨੂੰ ਪਤਾ ਯਾਰ 8-9 ਘੰਟੇ ਉਹ ਵੀ ਲਾਉਂਦਾ ਤੇ 8-9 ਘੰਟੇ ਉਹ ਵੀ ਲਾਉਂਦੀ, ਠੀਕ ਆ। ਇੱਕ ਮਾਦੀ ਦਾ ਜੋੜ ਖੁੱਲ੍ਹਾ ਰੱਖ ਲਓ ਤੇ ਨਰ ਦਾ ਬੰਦ ਕਰ ਲਓ, ਨਹੀਂ ਤਾਂ ਨਰ ਦਾ ਖੁੱਲ੍ਹਾ ਰੱਖ ਲਓ ਤੇ ਮਾਦੀ ਦਾ ਬੰਦ ਕਰ ਲਓ, ਹਨਾ। ਆਹ ਹੀ ਤਰੀਕਾ ਬਾਈ ਆਪਾਂ ਹਰੇਕ ਵਾਰੀ ਇੱਦਾਂ ਹੀ ਜੋੜੇ ਲਾਈਦੇ ਆ, ਕਦੀ ਨਹੀਂ ਦੇਖੀ ਅੱਖ ਉੱਖ ਜੋੜ ਨਹੀਂ ਫੜ ਕੇ ਦੇਖਿਆ ਥੱਲੇ, ਕਦੀ ਨਹੀਂ। ਸਿਰਫ ਆਪਾਂ ਨੂੰ ਪਤਾ ਹੁੰਦਾ ਯਾਰ ਮੇਰੇ Kabutar ਆਹ ਕਿੱਥੇ ਉੱਡਦੇ ਆ, ਆਹ ਮੈਂ ਬਾਜੀ ਛੱਡਿਆ ਸੀ ਆਹ ਕਿੱਦਾਂ ਉੜਿਆ, ਆਹ Kabutar ਲੰਬਾ ਚੱਲ ਕੇ ਉੜਿਆ ਜਾਂ ਆਹ ਖੜ੍ਹ ਕੇ ਉੜਿਆ, ਬਾਈ ਇਸ ਹਿਸਾਬ ਨਾਲ ਜੋੜੇ ਲੱਗ ਜਾਂਦੇ ਹੁੰਦੇ ਹਨਾ। ਹੁਣ ਜਿਹੜਾ ਲੰਬੇ ਹੀ ਚੱਲਦੇ, ਲੰਬੇ ਲੰਬੇ ਨਾ ਲਾਓ, ਉਹ ਫਿਰ Kabutar ਅਗਾਂਹ ਬੱਚੇ ਵੀ ਉੱਦਾਂ ਦੇ ਬਣਦੇ, ਬਾਹਲੇ ਲੰਬੇ ਚੱਲਣ ਲੱਗ ਪੈਂਦੇ, ਠੀਕ ਆ। ਜੇ Kabutar ਗੋਲ ਗੇੜੀ ਦਾ ਤੇ ਕਬੂਤਰੀ ਲੰਬੀ ਗੇੜੀ ਦੀ ਲਾ ਲਓ, ਠੀਕ ਆ। ਜੇ ਕਬੂਤਰੀ ਲੰਬੀ ਗੇੜੀ ਦਾ ਤੇ Kabutar ਗੋਲ ਗੇੜੀ ਦਾ, ਇੱਦਾਂ ਮਤਲਬ ਕਰ ਲਓ, ਠੀਕ ਆ, ਜਿੱਦਾਂ ਵੀ ਕਰਕੇ। ਤੇ ਆਹ ਹੀ ਤਰੀਕੇ ਹੁੰਦੇ ਬਾਈ ਜੋੜੇ ਲਾਉਣ ਦੇ, ਹੋਰ ਕੋਈ ਏਡਾ ਨਹੀਂ ਹੁੰਦਾ। ਜਦੋਂ ਆਪਾਂ ਬਾਹਰੋਂ ਨਸਲ ਲਿਆਉਂਦੇ ਜਾਂ Kabutar ਫੜ ਕੇ, ਤੇ ਉਹ ਵੀ ਕਿਤੇ ਨਾ ਕਿਤੇ ਬਾਈ ਰਿਸਕ ਹੀ ਆ, ਠੀਕ ਆ। ਉੱਥੇ ਨਹੀਂ ਆਪਾਂ ਕੁਛ ਕਰ ਸਕਦੇ ਕਿਉਂਕਿ ਆਪਾਂ ਨੂੰ ਨਸਲ ਦਾ ਨਹੀਂ ਪਤਾ ਹੁੰਦਾ। ਨਸਲ ਦਾ ਪਤਾ ਹੋਵੇ ਕਿੱਥੋਂ ਆਇਆ, ਕਿਹਦਾ ਆ, ਕਿਹੜੀ ਨਸਲ ਚੋਂ ਆ, ਫਿਰ ਬਾਈ ਜੋੜੇ ਸੈੱਟ ਹੁੰਦੇ ਜਲਦੀ, ਨਹੀਂ ਤਾਂ ਕਈ ਸਾਲ ਖਰਾਬ ਹੋ ਜਾਂਦੇ ਆ। ਹਾਂ, ਕਈ ਵਾਰੀ ਹੁੰਦਾ Kabutar ਚਲੋ ਤੁਸੀਂ ਫੜ ਲਈ ਗੱਲ ਤਾਂ ਫੜਨਾ ਨਹੀਂ ਚਾਹੀਦਾ ਬਾਈ, ਠੀਕ ਆ। ਬਾਈ ਚਾਂਸ Kabutar ਆ ਹੀ ਜਾਂਦਾ, ਨਹੀਂ ਪਤਾ ਲੱਗਦਾ ਯਾਰ ਕਿਸੇ ਦਾ ਚੰਗਾ Kabutar ਆ, ਤੁਸੀਂ ਨਸਲ ਬਣਾਉਣੀ ਆ ਬਣਾ ਵੀ ਲਓ, ਠੀਕ ਆ। ਬਣਾ ਕੇ ਉਹ ਬਣਨੀ ਕਿੱਦਾਂ ਬਾਈ, ਇਹ ਨਹੀਂ ਜੇ Kabutar ਫੜਿਆ ਤੇ ਬਾਈ ਉਹ ਇੱਕ ਕਬੂਤਰੀ ਨਹੀਂ ਇੱਕ ਸੀਜ਼ਨ ਆਪਾਂ ਲੱਗਾ ਰਹਿਣ ਦੇਣਾ, ਠੀਕ ਆ। ਉਹ ਮੈਂ ਪਹਿਲਾਂ ਵੀ ਦੱਸਿਆ ਤੁਹਾਨੂੰ, 4-5 ਕਬੂਤਰੀਆਂ ਨਾਲ ਘੁਮਾ ਲਓ ਬਾਈ, ਠੀਕ ਆ। ਜੇ ਕਬੂਤਰੀ ਆ ਤੇ 4-5 ਕਬੂਤਰਾਂ ਨਾਲ ਕਢਾ ਲਓ, ਅਗਲੇ ਸਾਲ ਛੱਡੋ, ਜਿਹੜੇ Kabutar ਜਾਂ ਕਬੂਤਰੀ ਨਾਲ ਵਧੀਆ ਉੱਡਦੀਆਂ ਉਹ ਇੱਕੋ ਹੀ ਸਾਲ 'ਚ ਤੁਹਾਡਾ ਜੋੜਾ ਪਾਸ ਹੋ ਜਾਂਦਾ, ਠੀਕ ਆ।
ਬਾਕੀ ਏਡਾ ਕੋਈ ਰੌਲਾ ਨਹੀਂ ਹੁੰਦਾ ਬਾਈ ਵੀ ਅੱਖ ਦੇਖ ਕੇ ਲਾਉਣਾ ਜਾਂ ਪੀਲੀ ਪੀਲੀ ਦਾ ਲਾਉਣਾ, ਕਾਲੀ ਕਾਲੀ ਦਾ, ਇੱਦਾਂ ਦਾ ਕੋਈ ਸੀਨ ਨਹੀਂ ਹੁੰਦਾ। ਇਹ ਵਹਿਮ ਭਰਮ ਹੀ ਆ, ਜਿੰਨੇ ਪਾਈ ਜਾਓ ਪਾਈ ਜਾਓ। ਤੁਹਾਨੂੰ ਨਸਲ ਦਾ ਪਤਾ ਨਾ ਵੀ ਆਹ ਨਸਲ ਇੱਥੋਂ ਆ ਤੇ ਆਹ ਇੱਦਾਂ ਛੱਡੀ ਸੀ, ਆਹ ਇੱਦਾਂ ਕੁਛ ਕਰਦੀ ਆ, ਤੇ ਤੁਸੀਂ ਆਪਣੇ ਦਿਮਾਗ ਨਾਲ ਜੋੜਾ ਲਾਉਂਗੇ ਬਾਈ, ਉਹ 100% ਪਾਸ ਹੀ ਹੋਊਗਾ। ਤੇ ਇੱਕ ਵੀਰ ਦਾ ਕਮੈਂਟ ਆਇਆ ਸੀ ਬਾਈ Kabootar ਉੱਪਰ ਰੱਖਣੇ ਚਾਹੀਦੇ ਕੋਠਿਆਂ ਤੇ ਕਿ ਥੱਲੇ? ਬਾਈ ਦੇਖੋ, ਜਿਨ੍ਹਾਂ ਕੋਲ ਤਾਂ ਥੱਲੇ ਵਿਹੜੇ 'ਚ ਜਗ੍ਹਾ ਆ ਬਾਈ, ਉਹਦੇ ਨਾਲ ਦੀ ਤਾਂ ਰੀਸ ਹੀ ਹੈ ਨਹੀਂ, ਠੀਕ ਆ। ਇੱਕ ਤਾਂ Kabootar ਢਾਂਗੀ ਦੇ ਬਾਹਲੇ ਪੱਕੇ ਹੋ ਜਾਂਦੇ ਥੱਲੇ, ਠੀਕ ਆ। Kabootar ਬਹਿੰਦਾ ਬਹਿੰਦਾ ਵੀ ਕੋਠੀ ਦਾ Kabootar ਹੋਊਗਾ ਨਾ, ਮਿੰਟੋ ਮਿੰਟੀ ਢਾਂਗੀ ਨੂੰ ਚੜ੍ਹ ਜੂਗਾ। ਵਿਹੜੇ ਦਾ Kabootar ਹੋਊਗਾ, ਦੋ ਚਾਰ ਗੇੜੀਆਂ ਵੱਧ ਹੀ Kabootar ਪੈ ਜਾਂਦਾ ਬਹਿਣ ਤੋਂ ਪਹਿਲਾਂ, ਉੱਚੀ ਕੋਠੀ ਤੇ ਜਲਦੀ ਜਾਂਦਾ ਨਹੀਂ। ਇੱਕ ਥੱਲੇ ਮਿੱਟੀ ਮੁੱਟੀ ਹੁੰਦੀ, Kabootar ਚੁਗਦੇ ਰਹਿੰਦੇ ਆ, ਉਹਦਾ ਵੀ ਬੜਾ ਫਾਇਦਾ, ਠੀਕ ਆ। ਆਪ ਹੀ ਜੋ, ਕਿਉਂਕਿ ਇਹ ਆਪਣੇ ਡਾਕਟਰ ਆਪ ਹੀ ਆ, ਇਹਨਾਂ ਨੂੰ ਮਿੱਟੀ 'ਚੋਂ ਜਿਹੜੀ ਚੀਜ਼ ਚਾਹੀਦੀ ਆ ਨਾ, ਇਹ ਆਪਣੇ ਆਪ ਹੀ ਖਾ ਲੈਂਦੇ, Kabootar ਬਿਮਾਰ ਨਹੀਂ ਹੁੰਦੇ ਜਲਦੀ। ਹੁਣ ਪਹਿਲੇ ਸਮਿਆਂ 'ਚ ਜਦੋਂ ਦੇਸੀ Kabootar ਆਪਣੇ ਕੋਲ ਹੁੰਦੇ ਸੀ, ਕਿੰਨੇ ਕੁ ਕਿਤੇ ਬਿਮਾਰ ਹੋ ਜਾਂਦੇ ਸੀ, ਹਨਾ? ਥੱਲੇ ਹੀ ਖੁੱਲ੍ਹੇ ਛੱਡਣੇ, ਨਾ ਕਦੀ ਮਾਦੀਆਂ ਬੰਦ ਹੋਣੀਆਂ। ਆਹ ਹੋਣੀ ਆਪਾਂ ਜਦੋਂ ਦੇ ਕੋਠਿਆਂ ਦੇ Kabootar ਲਿਆਂਦੇ, ਉਦੋਂ ਦੀ ਇਹ ਪ੍ਰੋਬਲਮ ਆਉਣ ਲੱਗੀ ਆ। ਬਾਕੀ ਇੱਕ ਵੀਰ ਦਾ ਹੋਰ ਕਮੈਂਟ ਆਇਆ ਬਾਈ ਖੁੱਡੇ ਕੱਚੇ ਹੋਣੇ ਚਾਹੀਦੇ ਜਾਂ ਪੱਕੇ? ਬਾਈ ਦੇਖੋ, ਕੱਚਿਆਂ ਦਾ ਤਾਂ ਹੁਣ ਅੱਜ ਕੱਲ੍ਹ ਤਾਂ ਬਹੁਤ ਨੁਕਸਾਨ ਆ ਬਾਈ, ਪਿੱਸੂ ਪਈ ਜਾਂਦੇ ਆ, ਖੂਨ ਪੀਣ ਵਾਲੇ ਅੰਦਰ ਭੱਬੂ ਬਹੁਤ ਪਲਦੇ ਆ। ਖੁੱਡੇ ਪਲਸਤਰ ਹੀ ਚਾਹੀਦੇ ਆ। ਉੱਦਾਂ ਮਿੱਟੀ ਜੇ ਖਿਲਾਰਨੀ ਆ ਤਾਂ ਬਾਹਲੀ ਗੱਲ ਆ, ਥੱਲੇ ਮਾੜੀ ਮਾੜੀ ਖਿਲਾਰ ਲਓ, ਕਬੂਤਰਾਂ ਦੇ ਭੂਰੀਆਂ ਭੂਰੀਆਂ ਨਹੀਂ ਪੈਰਾਂ ਦੇ ਹੁੰਦੀਆਂ, ਹਨਾ? ਨਹੀਂ ਤਾਂ ਭੋਰੀਆਂ ਹੋ ਜਾਂਦੀਆਂ, ਕਬੂਤਰਾਂ ਦੇ ਪੈਰ ਦੁਖਣ ਲੱਗ ਪੈਂਦੇ ਵੱਡੇ ਕਬੂਤਰਾਂ ਦੇ। ਤੇ ਇੱਕ ਬਾਈ ਨੇ ਮੈਨੂੰ ਵੀਡੀਓ ਪਾਈ ਸੀ ਕਿ ਬਾਈ ਆਹ ਦੇਖੀ ਮੇਰੇ Kabootar ਢਿੱਲੇ, ਬਾਈ ਉਹਦਾ ਖੁੱਡਾ ਦੇਖਿਆ, ਮੈਂ ਨਾਂ ਨਹੀਂ ਲਊਂਗਾ ਕਿਸੇ ਦਾ ਵੀ, ਉਹ ਖੁੱਡੇ 'ਚ ਬਾਈ ਸੁੰਡੀਆਂ ਨੇ ਬਿੱਠਾਂ ਖਾਧੀਆਂ, ਵੀ ਸਫਾਈ ਵੀ ਹੈ ਨਹੀਂ, ਹਨਾ, ਲਿਬੜੇ ਪਏ ਖੁੱਡੇ। ਬਾਈ ਇੱਦਾਂ ਨਹੀਂ ਯਾਰ ਚਾਹੀਦਾ, ਖੁੱਡੇ ਚੰਗੀ ਤਰ੍ਹਾਂ ਸਾਫ਼ ਕਰੋ ਜਿੰਨੇ ਵੀ ਸਾਫ਼ ਹੋ ਸਕਦੇ ਆ, ਤੇ ਮਿੱਟੀ ਪਾਓ ਥੱਲੇ, ਠੀਕ ਆ। ਜਦੋਂ ਬਿੱਠਾਂ 'ਚ ਬਾਈ ਭੱਬੂ ਹੀ ਆ, ਉਹਨਾਂ ਨੇ ਬੱਚਿਆਂ ਦਾ ਕਬੂਤਰਾਂ ਦਾ ਰਾਤ ਨੂੰ ਖੂਨ ਪੀਣਾ ਹੀ ਪੀਣਾ, ਤੇ ਉਹਦੇ ਨਾਲ ਵੀ Kabootar ਕਮਜ਼ੋਰ ਹੋ ਜਾਂਦੇ ਆ। ਤੇ ਬਾਕੀ ਆਜੋ ਬਾਬਿਓ, ਗੱਲਾਂ ਬਾਤਾਂ ਬਹੁਤ ਹੋ ਗਈਆਂ, ਤੇ ਦੱਸ ਦਈਏ ਕਿਹੜੇ ਕਿਹੜੇ ਬਾਈ ਨੂੰ ਪਹਿਲਾ, ਦੂਜਾ ਨੰਬਰ ਤੇ ਤੀਜਾ ਬਣਿਆ, ਤੇ ਉਹਨਾਂ ਬਾਈਆਂ ਨੂੰ ਵਧਾਈਆਂ ਬਹੁਤ ਬਹੁਤ ਜਿਨ੍ਹਾਂ ਨੇ ਵੀ ਬਾਈਆਂ ਦੇ ਜੋੜੇ ਬਣ ਗਏ ਆ। ਬਾਕੀਆਂ ਦੇ ਤਾਂ ਤੁਸੀਂ ਤਿੰਨਾਂ ਦੇ ਪਤਾ ਲੱਗ ਹੀ ਗਿਆ ਤੁਹਾਨੂੰ, ਠੀਕ ਆ। ਛੇਵਾਂ, ਪੰਜਵਾਂ ਤੇ ਚੌਥਾ ਤਾਂ ਨੰਬਰ ਦਾ ਤੁਹਾਨੂੰ ਪਤਾ, ਤੇ ਤਿੰਨ ਨਾਮ ਜਿਹੜੇ ਹੋਰ ਆ ਪਹਿਲੇ, ਦੂਜੇ, ਤੀਜੇ ਵਾਲਾ, ਉਹ ਵੀ ਦੱਸ ਦਈਏ।
ਜਿਹੜੇ ਨੰਬਰ ਬਣੇ ਆ ਉਹ ਦੱਸੀਏ, ਠੀਕ ਆ। ਤੀਜੇ ਨੰਬਰ ਤੇ ਬਾਈ ਇਆਨ ਆ, ਇਹ AY ਤੇ AA NN, ਪੰਜ ਛੇ ਵਾਰੀ NN ਬਾਈ ਨੇ ਪਾਇਆ ਹੋਇਆ, ਠੀਕ ਆ। 0003 ID ਦੇ ਪਿੱਛੇ ਆ, ਇਆਨ ਹੀ ਸ਼ਾਇਦ ਬਣਦਾ, ਠੀਕ ਆ। AY, ਇਹ ਚਾਰ ਵਾਰੀ AA ਆ ਤੇ 6-7 ਵਾਰੀ ਤਾਂ NN ਹੀ ਬਾਈ ਨੇ ਪਾਇਆ ਹੋਇਆ, ਤੇ 0003 ਆ, ਠੀਕ ਆ, ਪਿੱਛੇ। ਉਹ ਬਾਈ ਦਾ ਬਣਿਆ ਤੀਜਾ ਨੰਬਰ, ਤੇ ਬਾਈ ਨੂੰ ਲਾਈਕ ਆਏ ਸੀ ਕਮੈਂਟ ਤੇ ਜਿਹੜੇ ਹੋਏ ਆ ਉਹ 66। ਤੇ ਬਾਈ ਜਿਹੜਾ ਦੂਜਾ ਨੰਬਰ ਆ ਉਹ ਰਵੀਨ ਕੁਮਾਰ ਆ, ਤੇ ਉਹ ਬਾਈ ਦੇ 117 ਲਾਈਕ ਸੀਗੇ ਕਮੈਂਟਾਂ ਨੂੰ, ਠੀਕ ਆ। ਉਹ ਬਾਈ ਦਾ ਦੂਜਾ ਨੰਬਰ ਆ। ਤੇ ਜਿਹੜਾ ਪਹਿਲਾ ਨੰਬਰ ਆ ਉਹ ਇਮਰਾਨ ਆ, ਇਮਰਾਨ ਬਾਈ ਆ, ਠੀਕ ਆ। ਉਹ ਆਪਣੀ ID ਤੋਂ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ, ਮੇਰੀ Gopimalikpur ID ਆ, ਤੇ ਉੱਤੇ ਤੁਸੀਂ ਕਰ ਲਿਓ ਕਮੈਂਟ ਤੇ ਉੱਥੇ ਮੈਸੇਜ ਵੀ ਕਰ ਲਿਓ। ਉੱਥੇ ਮੈਂ ਆਪਣਾ ਪਰਸਨਲ ਨੰਬਰ ਦੇ ਦੂੰਗਾ, ਤੇ ਉੱਥੇ ਤੁਸੀਂ ਮੇਰੇ ਨਾਲ ਕਰ ਲਿਓ, ਹਨਾ, ਵੀ ਆਪਣੇ ਆਪਣੇ ਜੋੜੇ ਲੈ ਜਾਓ ਜਿਹੜੇ ਵੀ ਛੇ ਬਾਈਆਂ ਦੇ ਆ ਜੋੜੇ ਬਣੇ ਆ। ਤੇ ਠੀਕ ਆ ਬਾਬਿਓ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਤੇ ਕਮੈਂਟ ਵੀ ਕਰ ਦਿਓ ਲਾਜ਼ਮੀ। ਤੇ ਮਿਲਦੇ ਆ ਬਾਬਿਓ ਅਗਲੀ ਵੀਡੀਓ 'ਚ।